ਹੀਰ ਆਖਦੀ ਜੋਗੀਆ ਤੂੰ ਝੂਠ ਬੋਲੇਂ। ਓ ਤੇ ਕੌਣ ਰੁੱਠੜੇ ਯਾਰ ਮਨਾਵਦਾ ਵੇ। ਭਲਾ ਦੱਸ ਖਾਂ ਚਿਰੀ ਵਿਛੁੰਨਿਆਂ ਨੂੰ, ਹਾਂ, ਤੇ ਕਦੋਂ ਰੱਬ ਸੱਚਾ ਘਰੀਂ ਲਿਆਵਦਾ ਈ। ਮੈਂ ਤੇ ਬਾਲਮੁਕੰਦ ਸ਼ਰਮਾ ਨੇ ਰਲ ਕੇ ਇੱਕ ਪਲੈਨ ਕੀਤਾ ਵੀ ਮੈਂ ਫੋਨ ਕਰਾਂ, ਤੇ ਮੈਂ ਭੱਲੇ ਨੂੰ ਫੋਨ ਕੀਤਾ, ਕੁੜੀ ਦੀ ਆਵਾਜ਼ ਕੱਢ ਕੇ। ਅੱਛਾ, ਇਹਨੇ ਫੋਨ ਚੁੱਕ, ਜਦੋਂ ਅਸੀਂ ਪਹਿਲਾਂ ਪਲੈਨ ਕੀਤਾ ਸੀ, ਫੋਨ ਚੁੱਕ ਲਿਆ ਤੇ ਉਹ ਬਾਅਦ ਚ ਮੈਨੂੰ ਬਾਲਮੁਕੰਦ ਸ਼ਰਮਾ ਕਹੇ ਤੇ ਮੈਂ ਉਹਨੂੰ ਕਹਾਂ
ਕਿਹੜੀ ਕੁੜੀ ਦਾ?
ਉਹ ਉਦੋਂ ਨਿਕਲ ਗਈ। ਉਹ ਕੀ ਹੋਇਆ ਵੀ ਜਸਵਿੰਦਰ ਭੱਲਾ ਐਡਾ ਮਤਲਬ ਖੁਸ਼ ਹੋ ਗਿਆ, ਅੱਛਾ, ਕਿ ਮੇਰੇ ਨਾਲ ਇੱਕ ਕੁੜੀ ਗੱਲ ਕਰ ਰਹੀ। देख लैला तेरे मजनू का कलेजा क्या है।
ਵਾਹ।
देख लैला तेरे मजनू का कलेजा क्या है, खाक में मिल के भी कहता है बिगड़ा क्या है। देख लैला तेरे मजनू का कलेजा क्या है।
BAU ਦਾ ਚੱਪਾ ਚੱਪਾ ਗਾਇਆ ਹੋਇਆ। ਮੈਨੂੰ
ਇਹ ਆਪ ਪੰਜਾਬ ਸਟੂਡੀਓ ਦਾ ਜਨਰਲ ਸੈਕਟਰੀ
ਜਿਹੜਾ 1 ਤੇ 2 ਨੰਬਰ ਹੋਸਟਲ ਦੀਆਂ ਇੰਨੀਆਂ ਰੋਟੀਆਂ ਖਾਧੀਆਂ, ਇੰਨੇ ਉਹਨਾਂ ਦੇ ਮੁਰਗੇ ਖਾਧੇ।
ਇਹ ਪ੍ਰਤਿਭਾ।
ਅਸੀਂ ਤੇਰੇ ਨਾਲ ਪਿਆਰ ਕਾਹਦਾ ਪਾ ਲਿਆ, ਝੂਠੇ ਕੱਚ ਨਾਲ ਹੀਰੇ ਨੂੰ ਵਟਾ ਲਿਆ। ਵਾਹ। ਹਾਏ ਅਸੀਂ ਤੇਰੇ ਨਾਲ ਪਿਆਰ ਕਾਹਦਾ ਪਾ ਲਿਆ, ਝੂਠੇ ਕੱਚ ਨਾਲ ਹੀਰੇ ਨੂੰ ਵਟਾ ਲਿਆ। ਨੀ ਮਿੱਤਰਾਂ ਨੂੰ ਦਗਾ ਦੇਣੀ ਏ, ਮਿੱਤਰਾਂ ਨੂੰ ਦਗਾ ਦੇਣੀ ਏ, ਸਾਥੋਂ ਜਾਂਦਾ ਨਹੀਂ ਓ ਦਿਲ ਸਮਝਾਇਆ।
ਔਰ ਇਹਨਾਂ ਦੀ ਜਿਹੜੀ ਪਹਿਲੀ ਆਡੀਓ ਕੈਸੇਟ ਰਿਕਾਰਡ ਕੀਤੀ, ਉਹ 1985 'ਚ ਅਸੀਂ ਕੀਤੀ ਸੀ। ਉਹ ਗੀਤ ਸੀ ਬੱਲੀਏ ਕਣਕ ਦੀਏ ਤੈਨੂੰ ਖਾਣਗੇ ਨਸੀਬਾਂ ਵਾਲੇ। ਤੇ 88 ਦੇ ਵਿੱਚ ਫਿਰ ਜਸਵਾਲ ਸਾਹਿਬ ਨੇ, ਦੇਖੋ ਕਿ ਸਰਦਾਰ ਜਗਦੇਵ ਸਿੰਘ ਜਸਵਾਲ ਦੇ ਘਰ 'ਚ ਹੀ ਇਹ 4-5 ਸਾਲ ਲਗਾਤਾਰ ਉਹਨਾਂ ਦਾ ਪੁੱਤਰ ਬਣ ਕੇ ਰਿਹਾ।
ਗਾਉਣ ਦਾ ਤੇ ਮੇਰੇ ਦਿਮਾਗ 'ਚ ਕਦੀ ਹੈ ਹੀ ਨਹੀਂ ਸੀ, ਨਾ ਕੋਈ ਪਰਿਵਾਰ 'ਚ ਸੀ। ਤੇ ਮੈਂ DAV college ਪੜ੍ਹਦਾ ਸੀ ਜਲੰਧਰ, ਉੱਥੇ ਸਾਇੰਸ ਦੇ ਸਟੂਡੈਂਟ, ਨਾ ਕੋਈ ਨੇੜੇ ਆਉਣ ਦੇਣਾ ਕਿਸੇ ਨੇ।
ਸੰਗੀਤਕ ਭੂਮੀ ਤਾਂ ਹੈ ਹੀ ਹੈ। ਇਹਦੇ ਮਿੱਤਰ ਦਾਇਰੇ 'ਚ ਜਸਵਿੰਦਰ ਭੱਲਾ, ਬਾਲਮੁਕੰਦ ਸ਼ਰਮਾ, ਇਹ ਤਿੰਨੇ ਤਿੱਕੜੀ ਹੁੰਦੀ ਸੀ ਇਹਨਾਂ ਦੀ।
BAU 'ਚ?
ਹਾਂ।
ਜੀ, ਜੀ, ਜੀ।
ਤੇ ਇਹਨਾਂ ਰਲ ਕੇ ਬੜੇ ਵੱਡੇ ਕਾਰਜ ਕੀਤੇ ਉਹਨਾਂ ਵਕਤਾਂ ਦੇ
ਗੱਲ ਸੁਣਾ ਦੇ ਕੋਈ।
ਅੱਧੀ ਅੱਧੀ ਰਾਤੀਂ ਉੱਠ ਕੇ ਤਾਰਿਆਂ ਨੂੰ ਹਾਲ ਸੁਣਾਇਆ। ਅੱਧੀ ਅੱਧੀ ਰਾਤੀਂ ਉੱਠ ਕੇ ਤਾਰਿਆਂ ਨੂੰ ਹਾਲ ਸੁਣਾਇਆ। ਤਾਰਿਆਂ ਨੇ ਅੱਖਾਂ ਭਰੀਆਂ, ਸਾਡਾ ਚੰਨ ਨੇ ਵੀ ਦਰਦ ਵੰਡਾਇਆ। ਅੱਧੀ ਅੱਧੀ ਰਾਤੀਂ ਉੱਠ ਕੇ ਤਾਰਿਆਂ ਨੂੰ ਹਾਲ ਸੁਣਾਇਆ।